Punjabi news today channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਇਸ ਵਕਤ ਲੈ ਚੱਲਦੇ ਹਾਂ ਤੁਹਾਨੂੰ ਇੱਕ ਵੱਡੀ ਅਪਡੇਟ ਦੇ ਵੱਲ। ਖਡੂਰ ਸਾਹਿਬ, ਫਰੀਦਕੋਟ ਤੇ ਸੰਗਰੂਰ ਫਤਿਹ ਹੋ ਚੁੱਕੇ ਨੇ। ਇਹ ਤਿੰਨੇ ਸੀਟਾਂ ਤੇ ਖਾਲਸੇ ਦੀ ਜਿੱਤ ਹੋਈ ਹੈ। ਹੁਣ ਪਾਰਲੀਮੈਂਟ ਦੇ ਵਿੱਚ ਗੂੰਜਣਗੇ ਇਹ ਤਿੰਨ ਬੱਬਰ ਸ਼ੇਰ। ਜੀ ਹਾਂ, ਫੀਲਡ ਦੇ ਵਿੱਚ ਸਭ ਤੋਂ ਅੱਗੇ ਨੇ। ਸੋ ਆਖਰ ਇਹਨਾਂ ਲੋਕਾਂ ਦੀ ਜਿੱਤ ਜਿਹੜੀ ਹੈ ਪੱਕੀ ਹੈ, ਯਕੀਨੀ ਹੈ। ਚੋਣਾਂ ਤੋਂ ਪਹਿਲਾਂ ਹੀ ਇਹਨਾਂ ਲੋਕਾਂ ਦੀ ਜਿੱਤ ਯਕੀਨੀ ਸੀ। ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਲਗਾਤਾਰ ਸਭ ਤੋਂ ਪਹਿਲਾਂ ਸਮੀਕਰਨ ਲੈ ਚੱਲਦੇ ਹਾਂ ਤੁਹਾਨੂੰ ਸੰਗਰੂਰ ਦੇ ਵਿੱਚ। ਸੰਗਰੂਰ ਦੇ ਤਾਜ਼ਾ ਹਾਲਾਤ ਕੀ ਨੇ, ਜਿੱਥੇ ਕਿ ਕਾਊਂਟਿੰਗ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ। ਕਾਊਂਟਿੰਗ ਦੇ ਵਿੱਚ ਜੇ ਗੱਲ ਕਰੀਏ ਤਾਂ Simranjeet singh ਮਾਨ ਜਿਹੜੇ ਨੇ ਉਹ ਸਭ ਤੋਂ ਅੱਗੇ ਚੱਲ ਰਹੇ ਨੇ। ਵੋਟਾਂ ਦੀ ਗਿਣਤੀ ਦੇ ਵਿੱਚ Simranjeet singh ਮਾਨ ਸਭ ਤੋਂ ਅੱਗੇ ਨੇ, ਪਰ ਨਾਲ ਹੀ ਜੇ ਗੱਲ ਕਰੀਏ ਤਾਂ ਦੂਸਰੀਆਂ ਪਾਰਟੀਆਂ, ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਨਾਲ ਉਹਨਾਂ ਦਾ ਮੁਕਾਬਲਾ ਹੈ ਤੇ ਫਿਰ ਦੂਸਰੇ ਨੰਬਰ ਤੇ ਗੁਰਮੀਤ ਸਿੰਘ ਮੀਤ ਹੇਰ ਦੇ ਨਾਲ ਉਹਨਾਂ ਦਾ ਮੁਕਾਬਲਾ ਹੈ। ਪਰ ਜੇ ਗੱਲ ਕਰੀਏ ਤਾਂ ਤਿੰਨਾਂ ਦੇ ਵਿੱਚ ਕਿਹਾ ਜਾ ਰਿਹਾ ਸੀ ਨੈਕ ਟੂ ਨੈਕ ਫਾਈਟ ਹੈ, ਪਰ ਜੇ ਗੱਲ ਕਰੀਏ ਅਕਾਲੀ ਦਲ ਔਰ ਭਾਜਪਾ ਜਿਹੜੇ ਨੇ ਨੇੜੇ ਤੇੜੇ ਵੀ ਨਹੀਂ ਨੇ। ਸਭ ਤੋਂ ਘੱਟ ਵੋਟ ਜਿਹੜੀ ਹੈ ਭਾਜਪਾ ਤੇ ਉਸ ਤੋਂ ਜੇ ਗੱਲ ਕਰੀਏ ਤਾਂ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਨੂੰ ਬਹੁਤ ਘੱਟ VOTING ਜਿਹੜੀ ਹੈ ਹੋਈ ਲੱਗਦੀ ਹੈ। ਪਰ ਜਿਹੜੀ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਨੂੰ ਕਿਸ ਚੀਜ਼ ਦਾ ਨੁਕਸਾਨ ਹੋਇਆ। ਕਾਂਗਰਸ ਨੂੰ ਸ਼ਾਇਦ ਬਾਹਰਲਾ ਕੈਂਡੀਡੇਟ ਸੰਗਰੂਰ ਦੇ ਵਿੱਚ ਲਿਆ ਕੇ ਖੜਾ ਕਰਨ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ, ਕਿਉਂਕਿ ਇੱਥੋਂ ਦਲਵੀਰ ਗੋਲਡੀ ਨੂੰ ਜੋ ਨਾਰਾਜ਼ ਕੀਤਾ ਗਿਆ, ਸ਼ਾਇਦ ਕਾਂਗਰਸ ਪਾਰਟੀ ਨੂੰ ਇੱਥੋਂ ਬਹੁਤ ਵੱਡਾ ਉਸ ਚੀਜ਼ ਦਾ ਝਟਕਾ ਲੱਗਿਆ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਤੋਂ ਸ਼ਾਇਦ ਜੇ ਗੱਲ ਕਰੀਏ ਗੁਰਮੀਤ ਸਿੰਘ ਮੀਤ ਹੇਰ, ਜਿਨ੍ਹਾਂ ਨੂੰ ਜਿਹੜਾ ਹੈ ਅਧਿਆਪਕਾਂ ਦੇ ਖਿਲਾਫ ਬਿਆਨ ਦੇਣ ਕਰਕੇ ਸ਼ਾਇਦ ਥੋੜਾ ਨੁਕਸਾਨ ਹੋਇਆ, ਪਰ Simranjeet singh ਮਾਨ ਨੂੰ ਉਹਨਾਂ ਚੀਜ਼ਾਂ ਦਾ ਬਹੁਤ ਵੱਡਾ ਫਾਇਦਾ ਹੋਇਆ। Simranjeet singh ਮਾਨ ਜਿਸ ਤਰ੍ਹਾਂ ਕਾਊਂਟਿੰਗ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੇ ਨੇ, ਹਾਲਾਂਕਿ ਰੋਡ ਸ਼ੋਅ ਜਿਹੜੇ ਨੇ ਉਹਨਾਂ ਵੱਲੋਂ ਕੀਤੇ ਗਏ ਸੀ, ਹਾਲਾਂਕਿ ਹਰ ਕੋਈ ਬੰਦਾ ਇੱਕੋ ਹੀ ਗੱਲ ਕਹਿ ਰਿਹਾ ਸੀ ਕਿ Simranjeet singh ਮਾਨ ਜੇ ਜਿੱਤੇਗਾ ਤੇ Simranjeet singh ਮਾਨ ਹੀ ਜਿੱਤੇਗਾ, ਪਰ Simranjeet singh ਮਾਨ ਇਸ ਵਕਤ ਸਭ ਤੋਂ ਅੱਗੇ ਚੱਲ ਰਹੇ ਨੇ। ਕੁਝ ਪਲਾਂ ਦੇ ਵਿੱਚ ਫੈਸਲਾ ਜਿਹੜਾ ਹੈ Simranjeet singh ਮਾਨ ਦੇ ਹੱਕ ਦੇ ਵਿੱਚ ਆ ਜਾਏਗਾ। Simranjeet singh ਮਾਨ ਇੱਥੋਂ ਵੱਡੀ ਲੀਡ ਦੇ ਨਾਲ ਜਿੱਤਣਗੇ। ਔਰ ਦੂਸਰੇ ਪਾਸੇ ਤੁਹਾਨੂੰ ਲੈ ਚੱਲਦੇ ਹਾਂ ਇਸ ਵਕਤ ਫਰੀਦਕੋਟ ਸੀਟ ਤੇ। ਫਰੀਦਕੋਟ ਸੀਟ ਬਹੁਤ ਚਰਚਾ ਦਾ ਵਿਸ਼ਾ ਰਹੀ ਹੈ। ਹਾਲਾਂਕਿ Sarabjeet singh Khalsa ਗੰਨਾ ਕਿਸਾਨ ਜਿਨ੍ਹਾਂ ਦਾ ਚੋਣ ਨਿਸ਼ਾਨ ਸੀ, ਉਹ ਕਾਫੀ ਚਰਚਾ ਦਾ ਵਿਸ਼ਾ ਰਹੇ ਨੇ, ਪਰ ਗੱਲ ਕਰਦੇ ਹਾਂ ਜਿੱਥੇ ਫਰੀਦਕੋਟ ਦੇ ਸਮੀਕਰਨ ਕੀ ਨੇ। ਫਿਲਹਾਲ ਸਮੀਕਰਨ ਜਿਹੜੇ ਨੇ ਨੈਕ ਟੂ ਨੈਕ ਫਾਈਟ ਜੇ ਆਪਾਂ ਕਹਿ ਲਈਏ ਤਾਂ Sarabjeet singh Khalsa ਔਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਇਹ ਜਿਹੜੀ ਸੀਟ ਹੈ ਪਿਛਲੀ ਵਾਰ ਕਾਂਗਰਸ ਦੇ ਖਾਤੇ ਵਿੱਚ ਸੀ। 2019 ਦੇ ਵਿੱਚ ਕਾਂਗਰਸ ਨੇ ਇੱਥੋਂ ਬਾਜੀ ਮਾਰੀ ਸੀ, ਮੁਹੰਮਦ ਸਦੀਕ ਇੱਥੋਂ ਜਿੱਤੇ ਸੀ, ਪਰ ਇਸ ਵਕਤ ਕਾਂਗਰਸ ਨੇ ਅਮਰਜੀਤ ਕੌਰ ਸਾਹੋਕੇ ਨੂੰ ਇੱਥੋਂ ਟਿਕਟ ਦੇ ਕੇ ਖੜਾ ਕੀਤਾ। ਪਰ ਜੇ ਗੱਲ ਕਰੀਏ ਤਾਂ ਇੱਥੇ ਜਿਹੜਾ ਮੁਕਾਬਲਾ ਹੈ Sarabjeet singh Khalsa ਔਰ ਕਰਮਜੀਤ ਸਿੰਘ ਅਨਮੋਲ ਦੇ ਵਿੱਚ ਹੈ। ਜੀ ਹਾਂ, ਆਪ ਦੇ ਕਰਮਜੀਤ ਅਨਮੋਲ ਜਿਹੜੇ ਨੇ ਇੱਥੋਂ ਨੈਕ ਟੂ ਨੈਕ ਫਾਈਟ ਦੇ ਵਿੱਚ ਨੇ। ਹਾਲਾਂਕਿ ਜੇ ਜਿੱਤਦੇ ਨੇ ਕਰਮਜੀਤ ਅਨਮੋਲ ਤਾਂ ਥੋੜੇ ਹੀ ਫਰਕ ਦੇ ਨਾਲ ਜਿੱਤਣਗੇ, ਪਰ ਆਖਰਕਾਰ ਇਸ ਵਕਤ ਕਰਮਜੀਤ ਅਨਮੋਲ ਜਿਹੜੇ ਥੋੜਾ ਅੱਗੇ ਚੱਲ ਰਹੇ ਨੇ ਤੇ Sarabjeet singh Khalsa ਉਹਨਾਂ ਤੋਂ ਪਿੱਛੇ ਨੇ, ਪਰ ਨੈਕ ਟੂ ਨੈਕ ਫਾਈਟ ਹੀ ਹੈ। ਜੇ ਆਪਾਂ ਗੱਲ ਕਰਾਂਗੇ ਤਾਂ ਤੀਸਰੇ ਪੱਧਰ ਦੀ ਜਿੱਥੇ ਗੱਲ ਕਰਾਂਗੇ, ਅਕਾਲੀ ਦਲ ਇੱਥੇ ਨੇੜੇ ਤੇੜੇ ਵੀ ਨਹੀਂ ਹੈ। ਆਖਰਕਾਰ ਕਾਂਗਰਸ ਨੂੰ ਆਪਾਂ ਰੇਸ ਦੇ ਵਿੱਚ ਗਿਣ ਸਕਦੇ ਹਾਂ, ਕਿਉਂਕਿ ਕਾਂਗਰਸ ਦਾ ਜਿਹੜਾ ਥੋੜਾ ਦਬਦਬਾ ਇਸ ਇਲਾਕੇ ਦੇ ਵਿੱਚ ਹੈ, ਪਰ ਅਮਰਜੀਤ ਕੌਰ ਸਾਹੋਕੇ ਦੇ ਕਰਕੇ ਥੋੜਾ ਜਿਹਾ ਦਬਦਬਾ ਹੈ, ਪਰ ਜੇ ਵੋਟ ਪਈ ਹੈ ਤਾਂ ਸ਼ਾਇਦ ਲੋਕਲ ਕੈਂਡੀਡੇਟ ਕਰਕੇ ਇੱਥੋਂ ਵੋਟ ਪਈ ਹੋਈ ਆਪਾਂ ਕਹਿ ਸਕਦੇ ਹਾਂ। ਪਰ ਜਿਸ ਤਰ੍ਹਾਂ ਦੇ ਸਮੀਕਰਨ ਨੇ, ਹਾਲਾਂਕਿ ਇੱਥੋਂ Sarabjeet singh Khalsa ਦੇ ਚਾਂਸ ਬਹੁਤ ਜ਼ਿਆਦਾ ਨੇ ਜਿੱਤਣ ਦੇ, ਪਰ ਆਖਰ ਜੇ ਕਰਮਜੀਤ ਅਨਮੋਲ ਹਾਰਨਗੇ ਤਾਂ ਸ਼ਾਇਦ Sarabjeet singh Khalsa ਉਹਨਾਂ ਨੂੰ ਹਰਾ ਸਕਦੇ ਨੇ। ਹੁਣ ਗੱਲ ਕਰਦੇ ਹਾਂ ਤੀਸਰੇ ਪੱਧਰ ਦੀ ਖਡੂਰ ਸਾਹਿਬ ਦੇ ਵਿੱਚ। ਖਡੂਰ ਸਾਹਿਬ ਦੇ ਵਿੱਚ ਜਿੱਥੇ Bhai Amritpal singh ਦੇ ਹੱਕ ਦੇ ਵਿੱਚ ਬਹੁਤ ਭਾਰੀ VOTING ਹੋਈ ਹੈ, ਮਹਿਲਾਵਾਂ ਨੇ ਵੱਡੀ ਜਿਹੜੀ ਹੈ ਜ਼ਿੰਮੇਵਾਰੀ ਨਿਭਾਈ ਹੈ। ਹਾਲਾਂਕਿ ਖਡੂਰ ਸਾਹਿਬ ਦੇ ਨਾਲ ਲੱਗਦੇ ਉਹਨਾਂ 9 ਵਿਧਾਨ ਸਭਾ ਹਲਕਿਆਂ ਨੇ ਆਪਣੀ ਬਾਖੂਬੀ ਜਿਹੜੀ ਹੈ ਡਿਊਟੀ ਨਿਭਾਈ ਹੈ, ਪਰ ਆਖਰਕਾਰ ਉਹਨਾਂ ਹਲਕਿਆਂ ਨੇ ਆਪਣੀ ਡਿਊਟੀ ਜਿਹੜੀ ਹੈ ਨਿਭਾਈ ਹੈ, ਉਹ ਸਾਫ਼ ਤੌਰ ਤੇ ਦਿਖ ਰਿਹਾ ਹੈ, ਕਿਉਂਕਿ Bhai Amritpal singh ਵੀ ਕਾਫੀ ਅੱਗੇ ਚੱਲ ਰਹੇ ਨੇ। ਹਾਲਾਂਕਿ ਉਹਨਾਂ ਦੇ ਬਰਾਬਰ ਜਿਹੜਾ ਹੈ ਕੋਈ ਵੀ ਹਾਲੇ ਤੱਕ ਕੈਂਡੀਡੇਟ ਨਹੀਂ ਝੁਕਿਆ, ਪਰ ਇੱਥੋਂ ਆਪ ਦੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੂੰ ਥੋੜਾ ਜਿਹਾ ਇੱਥੋਂ ਜਿਹੜਾ ਹੈ ਨਾਮੋਸ਼ੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ Amritpal singh ਕਰਕੇ, ਕਿਉਂਕਿ ਬਹੁਤ ਜ਼ਿਆਦਾ ਰੁਝਾਨ ਜਿਹੜਾ ਹੈ Bhai Amritpal singh ਦੇ ਹੱਕ ਦੇ ਵਿੱਚ ਹੀ ਹੈ ਖਡੂਰ ਸਾਹਿਬ ਸੀਟ ਦਾ। ਸੋ ਲਗਾਤਾਰ ਲਾਲਜੀਤ ਸਿੰਘ ਭੁੱਲਰ ਨੂੰ ਹਾਰ ਦਾ ਸਾਹਮਣਾ ਕਰਨਾ ਪਏਗਾ। ਲਾਲਜੀਤ ਸਿੰਘ ਭੁੱਲਰ ਕੁਝ ਵਿਵਾਦਤ ਬਿਆਨਾਂ ਕਰਕੇ ਵੀ ਉਹਨਾਂ ਨੂੰ ਇੱਥੋਂ ਨੁਕਸਾਨ ਹੋ ਸਕਦਾ ਹੈ। Amritpal singh ਦੇ ਖਿਲਾਫ ਦਿੱਤੇ ਹੋਏ ਵਿਵਾਦਤ ਬਿਆਨ ਵੀ ਇੱਥੋਂ ਉਹਨਾਂ ਦੀ ਹਾਰ ਦਾ ਕਾਰਨ ਬਣ ਸਕਦੇ ਨੇ। ਔਰ ਦੂਸਰੇ ਪਾਸੇ ਅਕਾਲੀ ਦਲ ਵੀ Amritpal singh ਦੇ ਖਿਲਾਫ ਬੋਲਣ ਕਰਕੇ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ, ਕਿਉਂਕਿ ਵਿਰਸਾ ਸਿੰਘ ਵਲਟੋਹਾ ਇੱਥੋਂ ਹਾਰ ਦਾ ਸਾਹਮਣਾ ਕਰਨਗੇ। ਔਰ ਕਾਂਗਰਸ, ਜਿੱਥੋਂ ਕਿ ਜਸਵੀਰ ਡਿੰਪਾ, ਇਹ ਜਿਹੜੀ ਸੀਟ ਹੈ ਪਹਿਲਾਂ ਕਾਂਗਰਸ ਦੇ ਖਾਤੇ ਵਿੱਚ ਰਹੀ ਹੈ, ਪਰ ਜਸਵੀਰ ਡਿੰਪਾ ਇੱਥੋਂ ਕੋਈ ਵੀ ਜਿਹੜਾ ਉਹਨਾਂ ਨੇ ਵਿਕਾਸ ਕਾਰਜ ਨਹੀਂ ਕੀਤਾ, ਇਸ ਕਰਕੇ ਵੀ ਕਾਂਗਰਸ ਨੂੰ ਇੱਥੋਂ ਜਿਹੜਾ ਹੈ ਵੱਡਾ ਝਟਕਾ ਲੱਗ ਸਕਦਾ ਹੈ। ਔਰ ਦੂਸਰੇ ਪਾਸੇ ਬੀਜੇਪੀ ਨੂੰ ਕੱਟੜ ਵੋਟ ਜਿਹੜੀ ਇੱਥੋਂ ਪੈ ਸਕਦੀ ਹੈ, ਪਰ ਆਖਰਕਾਰ ਜ਼ਮਾਨਤ ਤੱਕ ਵੀ ਜ਼ਬਤ ਹੋ ਸਕਦੀ ਹੈ ਬੀਜੇਪੀ ਦੀ। ਪਰ ਫੀਲਡ ਦੇ ਵਿੱਚ ਜਿਹੜੇ ਰੇਸ ਦੇ ਵਿੱਚ ਬਣੇ ਹੋਏ ਨੇ ਉਹ Bhai Amritpal singh ਹੀ ਨੇ। Amritpal singh ਹੋਰਾਂ ਦੀ ਜਿੱਤ ਜਿਹੜੀ ਹੈ ਇੱਥੋਂ ਯਕੀਨੀ ਹੈ। Amritpal singh ਦੇ ਪੋਲਿੰਗ ਏਜੰਟ ਜਿਹੜੇ ਨੇ ਬਿਲਕੁਲ ਸਾਫ਼ ਤੌਰ ਤੇ ਪਹਿਲਾਂ ਵੀ ਕਹਿ ਰਹੇ ਸੀ ਕਿ ਆਖਰ ਉਹ ਸਾਫ਼ ਤੌਰ ਤੇ ਜਿਹੜੇ ਨੇ ਬਣੇ ਹੋਏ ਨੇ Bhai Amritpal singh ਦੇ ਨਾਲ ਜਿਹੜੇ ਲੋਕ ਨੇ ਉਹ ਪਹਿਲਾਂ ਤੋਂ ਹੀ ਸਾਥ ਦੇ ਰਹੇ ਨੇ। ਪਰ ਫੀਲਡ ਦੇ ਵਿੱਚ ਜੇ ਗੱਲ ਕਰੀਏ ਤਾਂ ਇਸ ਵਕਤ Bhai Amritpal singh ਹੀ ਬਣੇ ਹੋਏ ਨੇ। ਰਸਮੀ ਤੌਰ ਤੇ ਕੁਝ ਐਲਾਨ ਜਿਹੜੇ ਨੇ ਬਸ ਹੁਣੇ-ਹੁਣੇ ਹੋ ਜਾਣਗੇ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਹੁਰੇ ਘਰ ਆਏ ਨੌਜਵਾਨ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਹੈ। ਦੇਰ ਸ਼ਾਮ ਸ਼੍ਰੀ ਅਨੰਦਪੁਰ ਸਾਹਿਬ ਦੇ ਚੋਈ ਬਾਜ਼ਾਰ ਵਿਖੇ ਵਾਪਰੀ ਇੱਕ ਮੰਦਭਾਗੀ ਘਟਨਾ ਦੌਰਾਨ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਮੌਕੇ ਤੋਂ ਇਕੱਤਰਿਤ ਕੀਤੀ ਗਈ ਜਾਣਕਾਰੀ ਅਨੁਸਾਰ ਸੁਰਜੀਤ ਸਿੰਘ ਪੁੱਤਰ ਭਜਨ ਸਿੰਘ ਵਾਸੀ ਪਿੰਡ ਮਾਣੂਕਾ ਮਾਜਰਾ ਥਾਣਾ ਨੂਰਪੁਰ ਬੇਦੀ, ਜੋ ਕਿ ਆਪਣੇ ਸਹੁਰੇ ਘਰ ਵਿਖੇ ਚੋਈ ਬਾਜ਼ਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਇਆ ਹੋਇਆ ਸੀ, ਉਹਨੂੰ ਇੱਕ ਨੌਜਵਾਨ ਵੱਲੋਂ ਘਰ ਤੋਂ ਬਾਹਰ ਬੁਲਾਇਆ ਗਿਆ, ਜਿੱਥੇ ਕਿਸੇ ਗੱਲ ਨੂੰ ਲੈ ਕੇ ਦੋਵੇਂ ਨੌਜਵਾਨਾਂ ਦੀ ਆਪਸ ਦੇ ਵਿੱਚ ਤਕਰਾਰ ਹੋ ਗਈ, ਜਿਸ ਤੋਂ ਬਾਅਦ ਦੂਜੇ ਨੌਜਵਾਨ ਵੱਲੋਂ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਸੁਰਜੀਤ ਸਿੰਘ ਤੇ ਕਾਤਲਾਨਾ ਹਮਲਾ ਕੀਤਾ ਗਿਆ। ਜ਼ਖਮਾਂ ਦੀ ਤਾਬ ਨਾ ਸਹਾਰਦੇ ਹੋਏ ਸੁਰਜੀਤ ਸਿੰਘ ਦੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਗਈ। ਮ੍ਰਿਤਕ ਦੇ ਸਹੁਰੇ ਸਰਦਾਰਾ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਜਵਾਈ ਸੁਰਜੀਤ ਸਿੰਘ, ਉਸ ਦੀ ਪਤਨੀ ਅਤੇ 10 ਮਹੀਨੇ ਦਾ ਬੱਚਾ ਉਹਨਾਂ ਕੋਲ ਛੁੱਟੀਆਂ ਕੱਟਣ ਆਏ ਸਨ ਤੇ ਅੱਜ ਅਚਾਨਕ ਇਹ ਘਟਨਾ ਜਿਹੜੀ ਹੈ ਵਾਪਰ ਗਈ ਹੈ। ਇਸ ਮੌਕੇ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਤੇ ਡਿਊਟੀ ਤੇ ਤੈਨਾਤ ਡਾਕਟਰ ਅਮਰਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸੁਰਜੀਤ ਸਿੰਘ ਦੀ ਹਸਪਤਾਲ ਪੁੱਜਣ ਤੋਂ ਪਹਿਲਾਂ ਹੀ ਮੌਤ ਹੋ ਗਈ ਸੀ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਹਿੰਮਤ ਸਿੰਘ ਨੇ ਇਹ ਵੀ ਦੱਸਿਆ ਹੈ ਕਿ ਇਸ ਮਾਮਲੇ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਤੇ ਮੁੱਢਲੀ ਜਾਂਚ ਤੋਂ ਸਾਹਮਣੇ ਆਇਆ ਹੈ ਕਿ ਮਨਦੀਪ ਸਿੰਘ ਨਾਂ ਦਾ ਨੌਜਵਾਨ ਇਸ ਮਾਮਲੇ 'ਚ ਕਥਿਤ ਦੋਸ਼ੀ ਹੈ। ਉਹਨਾਂ ਕਿਹਾ ਇਸ ਮਾਮਲੇ 'ਚ ਕਥਿਤ ਦੋਸ਼ੀ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਹਾਲਾਂਕਿ ਜਿਹੜੀ ਭਾਲ ਹੈ ਬਿਲਕੁਲ ਦੋਸ਼ੀਆਂ ਦੀ ਕੀਤੀ ਜਾ ਰਹੀ ਹੈ। ਇਹ ਜਾਣਕਾਰੀ ਜਿਹੜੀ ਹੈ ਸਾਹਮਣੇ ਆਈ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।